ਮੋਦੀ ਸਰਕਾਰ ਜੋ ਭਾਰਤ ਨੂੰ ਵਿਸ਼ਵ ਗੁਰੂ ਬਣਾਉਣ ਦੇ ਸੁਪਨੇ ਜਨਤਾ ਨੂੰ ਦਿਖਾ ਰਹੀ ਸੀ, ਉਸ ਦਾ ਪਰਦਾਫਾਸ਼ ਹੁੰਦਾ ਦਿਖਾਈ ਦੇ ਰਿਹਾ ਹੈ। ਜਿੱਥੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਸਹੁੰ ਚੁੱਕ ਸਮਾਗਮ 'ਚ ਸ਼ਾਮਲ ਹੋਣ ਲਈ ਇਨਵੀਟੇਸ਼ਨ ਨਹੀਂ ਦਿੱਤਾ, ਉੱਥੇ ਹੀ ਹੁਣ ਦੋ ਹਜ਼ਾਰ ਪੱਚੀ ਲਈ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟਾਂ ਦੀ ਰੈਂਕਿੰਗ 'ਚ ਭਾਰਤ ਨੂੰ ਵੱਡਾ ਝਟਕਾ ਲੱਗਾ ਹੈ। ਪਿਛਲੇ ਸਾਲ ਭਾਰਤ ਨੂੰ ਇਸ ਸੂਚੀ 'ਚ ਅੱਸੀਵਾਂ ਰੈਂਕ ਮਿਲਿਆ ਸੀ, ਉੱਥੇ ਹੀ ਦੋ ਹਜ਼ਾਰ ਪੱਚੀ ਦੀ ਸੂਚੀ 'ਚ ਭਾਰਤੀ ਪਾਸਪੋਰਟ ਨੂੰ ਪਚਾਸੀਵਾਂ ਰੈਂਕ ਮਿਲਿਆ। ਹੈਨਲੇ ਪਾਸਪੋਰਟ ਇੰਡੈਕਸ ਨੇ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟਾਂ ਵਾਲੇ ਦੇਸ਼ਾਂ ਦੀ ਸੂਚੀ ਜਾਰੀ ਕੀਤੀ ਹੈ। ਦੱਸ ਦਈਏ ਕਿ ਹੈਨਲੇ ਦੁਨੀਆ ਦੇ ਸਾਰੇ ਇੱਕ ਸੌ ਨੜਿਨਵੇਂ ਦੇਸ਼ਾਂ ਨੂੰ ਇਸ ਆਧਾਰ ਤੇ ਦਰਜਾ ਦਿੰਦਾ ਹੈ ਕਿ ਉਹ ਦੇਸ਼ ਆਪਣੇ ਨਾਗਰਿਕਾਂ ਨੂੰ ਆਪਣੇ ਪਾਸਪੋਰਟ ਤੇ ਵੀਜ਼ਾ ਮੁਕਤ ਯਾਤਰਾ ਕਰਨ ਦੀ ਆਗਿਆ ਦਿੰਦਾ ਹੈ। ਇਸ ਵਾਰ ਇੰਟਰਨੈਸ਼ਨਲ ਏਅਰ ਟਰਾਂਸਪੋਰਟ ਐਸੋਸੀਏਸ਼ਨ ਤੋਂ ਪ੍ਰਾਪਤ ਅੰਕੜਿਆਂ ਦੇ ਆਧਾਰ ਤੇ ਤਿਆਰ ਕੀਤੀ ਗਈ ਸੂਚੀ 'ਚ ਭਾਰਤ ਦੀ ਰੈਂਕਿੰਗ ਵੀ ਪੰਜ ਅੰਕ ਡਿੱਗ ਗਈ ਹੈ। ਦਰਅਸਲ ਭਾਰਤੀ ਪਾਸਪੋਰਟ ਨਾਲ ਲੋਕ ਸਿਰਫ ਸਤਵੰਜਾ ਦੇਸ਼ਾਂ 'ਚ ਵੀਜ਼ਾ ਮੁਕਤ ਐਂਟਰੀ ਪ੍ਰਾਪਤ ਕਰ ਸਕਦੇ ਨੇ, ਜਿਸ ਕਾਰਨ ਭਾਰਤੀ ਪਾਸਪੋਰਟ ਨੂੰ ਪਚਾਸੀਵਾਂ ਰੈਂਕ ਮਿਲਿਆ। ਮੋਦੀ ਸਰਕਾਰ ਦੇ ਮੰਤਰੀ ਜੋ ਅਕਸਰ ਕਹਿੰਦੇ ਨੇ ਕਿ ਭਾਰਤ ਦਾ ਪਾਸਪੋਰਟ ਦੇਖਦੇ ਏਅਰਪੋਰਟ ਤੇ ਭਾਰਤੀ ਨਾਗਰਿਕ ਨੂੰ ਬਹੁਤ ਸਨਮਾਨ ਮਿਲਦਾ, ਉਸ ਦਾ ਖੁਲਾਸਾ ਹੈਨਲੇ ਪਾਸਪੋਰਟ ਇੰਡੈਕਸ ਦੀ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟਾਂ ਵਾਲੇ ਦੇਸ਼ਾਂ ਦੀ ਸੂਚੀ ਨੇ ਜਾਰੀ ਹੁੰਦਿਆਂ ਕਰ ਦਿੱਤਾ। ਭਾਰਤ ਨੂੰ ਵੱਡਾ ਝਟਕਾ ਮਿਲਿਆ। ਪਿਛਲੇ ਸਾਲ ਭਾਰਤ ਨੂੰ ਇਸ ਸੂਚੀ 'ਚ ਜਿੱਥੇ ਅੱਸੀਵਾਂ ਰੈਂਕ ਮਿਲਿਆ ਸੀ, ਉਹ ਹੁਣ ਪੰਜ ਅੰਕ ਡਿੱਗ ਕੇ ਪਚਾਸੀਵੇਂ ਤੇ ਆ ਗਿਆ। ਦੂਜੇ ਪਾਸੇ ਕਰੰਸੀ ਰੇਟ ਵੀ ਘਟ ਰਿਹਾ, ਮਹਿੰਗਾਈ ਲਗਾਤਾਰ ਵੱਧ ਰਹੀ ਹੈ। ਗੋਦੀ ਮੀਡੀਆ ਵੀ ਹੁਣ ਭਾਰਤ ਨੂੰ ਦੁਨੀਆ ਦਾ ਤਾਕਤਵਰ ਤੇ ਵਧੀਆ ਦੇਸ਼ ਦਿਖਾਉਣ 'ਚ ਅਸਫਲ ਰਹੀ ਹੈ। ਭਾਰਤ ਦੇ ਵਿਸ਼ਵ ਗੁਰੂ ਬਣਨ ਦਾ ਪ੍ਰਚਾਰ ਜੋ ਗੋਦੀ ਮੀਡੀਆ ਵੱਲੋਂ ਲਗਾਤਾਰ ਕੀਤਾ ਜਾ ਰਿਹਾ, ਹੌਲੀ-ਹੌਲੀ ਝੂਠ ਲੋਕਾਂ ਸਾਹਮਣੇ ਆਉਣਾ ਸ਼ੁਰੂ ਹੋ ਗਿਆ, ਜਿਸ ਦੀ ਸ਼ੁਰੂਆਤ ਭਾਰਤੀ ਪਾਸਪੋਰਟ ਦੇ ਘਟਦੀ ਰੈਂਕਿੰਗ ਦੁਆਰਾ ਹੋਈ ਹੈ।